ਸ਼੍ਰੀ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਹੋ ਰਹੇ ਚਮਤਕਾਰ ਕਦੇ ਵੀ ਕਿਸੇ ਤੋਂ ਲੁਕੇ ਨਹੀਂ, ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਸਬੂਤ ਜਿਹੜਾ ਹੈ ਰਹਿ ਹੀ ਜਾਂਦਾ ਹੈ। ਜਾਂ ਤਾਂ ਫਿਰ ਵੀਡੀਓ ਸਬੂਤ ਬਣ ਜਾਂਦੀ ਹੈ ਤੇ ਜਾਂ ਫਿਰ ਮੌਕੇ ਦੇ ਉੱਤੇ ਜੋ ਮੌਜੂਦ ਸੀ ਉਹ ਸਬੂਤ ਬਣ ਜਾਂਦੇ ਹੈ। ਇੱਕ ਅਜਿਹੀ ਘਟਨਾ ਦਾ ਜ਼ਿਕਰ ਅੱਜ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਇਹ ਘਟਨਾ ਬਿਲਕੁਲ ਹੀ ਸੱਚੀ ਹੈ। ਇਸ ਘਟਨਾ ਨੂੰ ਪੱਲਿਓਂ ਤੋਂ ਨਹੀਂ ਬਣਾਇਆ ਗਿਆ, ਬਲਕਿ ਇਹ ਪੂਰੀ ਘਟਨਾ ਪੰਜਾਬ ਦੇ ਪਟਿਆਲਾ ਦੀ ਹੈ। ਇੱਥੋਂ ਦੀ ਰਹਿਣ ਵਾਲੀ ਬੀਬੀ ਨੇ ਹੀ ਇਹ ਪੂਰੀ ਘਟਨਾ ਦਾ ਜ਼ਿਕਰ ਮੀਡੀਆ ਦੇ ਨਾਲ ਕੀਤਾ ਸੀ ਤੇ ਅੱਜ ਇਸ ਘਟਨਾ ਬਾਰੇ ਅਸੀਂ ਤੁਹਾਡੇ ਨਾਲ ਵੀ ਜ਼ਿਕਰ ਕਰ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਤੌਰ ਤੇ ਉਹਨਾਂ ਤੱਕ ਸ਼ੇਅਰ ਕਰਿਓ ਜਿਨ੍ਹਾਂ ਦੇ ਘਰ ਦੇ ਵਿੱਚ ਬੱਚਾ ਨਹੀਂ ਹੈ ਜਾਂ ਆਪਣੇ ਘਰ ਦੇ ਵਿੱਚ ਜੋ ਔਰਤਾਂ ਪਰੇਸ਼ਾਨ ਰਹਿੰਦੀਆਂ, ਉਹਨਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ Punjab To Pardes channel ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੁਹਾਨੂੰ ਹਰ ਰੋਜ਼ ਇੱਕ ਨਾ ਇੱਕ ਅਜਿਹੀ ਚਮਤਕਾਰੀ ਘਟਨਾ ਬਾਰੇ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਤਾਂ ਗੱਲ ਕਰ ਰਹੇ ਸੀ ਪਟਿਆਲਾ ਦੀ ਇੱਕ ਬੀਬੀ ਦੇ ਬਾਰੇ। ਬੀਬੀ ਦਾ ਨਾਮ ਹੈ ਬਲਬੀਰ ਕੌਰ। ਇਹ ਘਟਨਾ ਉਹਨਾਂ ਦੇ ਵੱਲੋਂ ਖੁਦ ਆਪਣੀ ਜ਼ੁਬਾਨੀ ਹੀ ਮੀਡੀਆ ਦੇ ਨਾਲ ਰੂਬਰੂ ਹੋ ਕੇ ਸਾਂਝੀ ਕੀਤੀ ਗਈ ਹੈ। ਦਰਅਸਲ ਬਲਬੀਰ ਕੌਰ ਦੇ ਘਰ ਖੁਸ਼ੀਆਂ ਤਾਂ ਬਹੁਤ ਸੀ, ਪਰ ਉਹਨਾਂ ਦੇ ਘਰ ਦੁੱਖ ਜਿਹੜੇ ਨੇ ਇੱਕ ਵਾਰ ਆਣ ਖਲੋਂਦੇ ਨੇ। ਇਹ ਘਟਨਾ ਉਦੋਂ ਦੀ ਹੈ ਜਦੋਂ ਬਲਬੀਰ ਕੌਰ ਦੇ ਘਰ ਪੂਰੇ ਤਿੰਨ ਤੋਂ ਚਾਰ ਸਾਲਾਂ ਤੱਕ ਕੋਈ ਵੀ ਬੱਚਾ ਨਹੀਂ ਹੋਇਆ। ਰਿਸ਼ਤੇਦਾਰਾਂ ਨੇ ਜਿਹੜੀ ਜਗ੍ਹਾ ਦੱਸੀ, ਬਲਬੀਰ ਕੌਰ ਆਪਣੇ ਪਤੀ ਦੇ ਨਾਲ ਉੱਥੇ ਜਾਣ ਲੱਗੇ। ਉਹਨਾਂ ਨੇ ਪਖੰਡੀ ਸਾਧਾਂ ਦੇ ਡੇਰੇ ਦੱਸੇ, ਤਾਂ ਮਾਂ ਦੀ ਮਮਤਾ ਸੀ, ਬੱਚਾ ਚਾਹੀਦਾ ਸੀ, ਜਿਸ ਕਰਕੇ ਉਹ ਹਰ ਡੇਰੇ ਦੇ ਉੱਤੇ ਜਾਣ ਲੱਗ ਪਈ। ਪਰ ਇੱਕ ਦਿਨ ਉਸਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਕਿਉਂ ਨਾ ਸ਼੍ਰੀ ਦਰਬਾਰ ਸਾਹਿਬ ਜਾਵਾਂ, ਕੀ ਪਤਾ ਧੰਨ ਗੁਰੂ ਰਾਮਦਾਸ ਜੀ ਮੇਰੀ ਮਹਿਮਾ ਸੁਣ ਹੀ ਲੈਣ, ਮੈਂ ਉਹਨਾਂ ਦੇ ਦੁਆਰ ਤੇ ਜਾਵਾਂਗੀ, ਮੈਂ ਉਹਨਾਂ ਤੋਂ ਜਾ ਕੇ ਬੱਚਾ ਮੰਗਾਂਗੀ। ਤਾਂ ਇਸੇ ਦੌਰਾਨ ਪਤੀ ਪਤਨੀ ਦੋਵੇਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹੈ। ਤਾਂ ਜਦੋਂ ਉਹ ਮੱਥਾ ਟੇਕਣ ਵਾਸਤੇ ਲਾਈਨ 'ਚ ਲੱਗੇ ਹੁੰਦੇ ਹੈ ਤਾਂ ਬਲਬੀਰ ਕੌਰ ਦਰਸ਼ਨੀ ਡਿਓਢੀ ਦੇ ਕੋਲ ਖੜ੍ਹ ਕੇ ਆਪਣੀ ਚੁੰਨੀ ਦਾ ਪੱਲਾ ਅੱਡ ਕੇ ਉੱਚੀ ਉੱਚੀ ਰੋ ਰਹੀ ਸੀ ਤੇ ਸਾਰੀਆਂ ਸੰਗਤਾਂ ਉਸ ਨੂੰ ਦੇਖ ਰਹੀਆਂ ਸੀ। ਇਸ ਵੇਲੇ ਉਹ ਪਰਮਾਤਮਾ ਦੇ ਕੋਲੋਂ ਇੱਕ ਬੱਚੇ ਦੀ ਦਾਤ ਮੰਗ ਰਹੀ ਸੀ। ਮੱਥਾ ਟੇਕ ਕੇ ਜਦੋਂ ਵਾਪਸ ਆਈ ਤਾਂ ਉਹ ਬੇਰੀ ਹੇਠਾਂ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਈ। ਜਾਪ ਕਰਦਿਆਂ ਹੀ ਇੱਕ ਉੱਚਾ ਲੰਬਾ ਸਿੰਘ ਆਇਆ ਤੇ ਬੇਰੀ ਨੂੰ ਹਿਲਾਉਣ ਲੱਗਿਆ, ਸ਼ਾਇਦ ਉਹ ਬੇਰ ਤੋੜ ਰਿਹਾ ਸੀ। ਤਾਂ ਇਸੇ ਦੌਰਾਨ ਬੇਰੀ ਦੇ ਤਿੰਨ ਪੱਤੇ ਆ ਕੇ ਬਲਬੀਰ ਕੌਰ ਦੀ ਝੋਲੀ ਦੇ ਵਿੱਚ ਡਿੱਗੇ, ਜਿਸ ਨੂੰ ਬਲਬੀਰ ਕੌਰ ਨੇ ਪ੍ਰਸ਼ਾਦ ਸਮਝ ਕੇ ਛਕ ਲਿਆ। ਉਸ ਤੋਂ ਬਾਅਦ ਉਹ ਫਿਰ ਤੋਂ ਜਿਹੜਾ ਅੱਗੇ ਵਧ ਰਹੀ ਸੀ ਦਰਸ਼ਨੀ ਡਿਓਢੀ ਦੇ ਵੱਲ ਜਦੋਂ ਉਹ ਗਈ ਤਾਂ ਇਸੇ ਦੌਰਾਨ ਇੱਕ ਚਿੜੀ ਆਈ ਤੇ ਉਸਨੇ ਗੁਲਾਬ ਦੇ ਪੱਤੇ ਦੀਆਂ ਤਿੰਨ ਜਿਹੜੀਆਂ ਪੱਤੀਆਂ ਹੁੰਦੀਆਂ ਨੇ, ਉਹ ਆ ਕੇ ਗਲ- ਬਲਬੀਰ ਕੌਰ ਦੀ ਚੁੰਨੀ ਦੇ ਵਿੱਚ ਸੁੱਟ ਦਿੱਤੀਆਂ। ਇਹ ਕੋਈ ਇਤਫਾਕ ਤਾਂ ਨਹੀਂ ਹੋ ਸਕਦਾ ਸੀ, ਪਰ ਬਲਬੀਰ ਕੌਰ ਨੇ ਇਸ ਨੂੰ ਆਮ ਜਿਹੀ ਗੱਲ ਸਮਝ ਕੇ, ਪ੍ਰਸ਼ਾਦ ਸਮਝ ਕੇ ਛਕ ਲਿਆ ਤੇ ਸਵਾ ਹੀ ਮਹੀਨੇ ਦੇ ਵਿੱਚ ਅਜਿਹਾ ਵੱਡਾ ਚਮਤਕਾਰ ਦੇਖਣ ਨੂੰ ਮਿਲਿਆ ਕਿ ਸਵਾ ਮਹੀਨੇ ਦੇ ਅੰਦਰ ਅੰਦਰ ਬਲਬੀਰ ਕੌਰ ਦੀ ਪ੍ਰੈਗਨੈਂਸੀ ਰਿਪੋਰਟ ਜਿਹੜੀ ਹੈ ਬਿਲਕੁਲ ਪੋਜ਼ੀਟਿਵ ਆ ਗਈ ਤੇ ਕੁਝ ਮਹੀਨਿਆਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਸਦੇ ਪੇਟ ਦੇ ਵਿੱਚ ਤਿੰਨ ਬੱਚੇ ਹੈ, ਤਾਂ ਡਾਕਟਰਾਂ ਨੇ ਉਸਦੀ ਜਾਨ ਨੂੰ ਖਤਰਾ ਦੱਸਿਆ ਤੇ ਨਾਲ ਹੀ ਕਿਹਾ ਕਿ ਕੋਈ ਵੀ ਚਾਂਸ ਨਹੀਂ ਹੈ ਕਿ ਤੁਹਾਡੇ ਤਿੰਨਾਂ ਬੱਚਿਆਂ ਦੇ ਵਿੱਚੋਂ ਇੱਕ ਵੀ ਬੱਚਾ ਬਚ ਸਕੇ। ਡਾਕਟਰ ਦੀ ਗੱਲ ਸੁਣ ਕੇ ਬਲਬੀਰ ਕੌਰ ਘਰ ਆਈ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ ਤੇ ਕਿਹਾ ਕਿ ਪਰਮਾਤਮਾ, ਤੂੰ ਹੀ ਇਹਨਾਂ ਬੱਚਿਆਂ ਨੂੰ ਮੈਨੂੰ ਸੌਂਪਿਆ ਤੇ ਹੁਣ ਇਹਨਾਂ ਦਾ ਰਖਵਾਲਾ ਵੀ ਤੂੰ ਹੀ ਹੈ। ਕੁਝ ਸਮੇਂ ਬਾਅਦ ਬਲਬੀਰ ਕੌਰ ਦੇ ਘਰ ਤਿੰਨ ਬਿਲਕੁਲ ਤੰਦੋ ਤੰਦਰੁਸਤ ਬੱਚਿਆਂ ਨੇ ਜਿਹੜਾ ਹੈ ਜਨਮ ਲਿਆ। ਜੀ ਹਾਂ, ਤਰੋਤਾਜ਼ਾ ਬੱਚੇ ਸੀ ਜਿਨ੍ਹਾਂ ਨੇ ਬਲਬੀਰ ਕੌਰ ਦੇ ਘਰ ਦੇ ਵਿੱਚ ਜਨਮ ਲਿਆ ਤੇ ਅੱਜ ਉਹ ਬੱਚੇ ਤੀਜੀ ਤੀਜੀ ਜਮਾਤ ਦੇ ਵਿੱਚ ਪੜ੍ਹ ਰਹੇ ਨੇ ਤੇ ਬਿਲਕੁਲ ਹੀ ਤੰਦਰੁਸਤ ਹੈ ਤੇ ਬਹੁਤ ਹੀ ਸੋਹਣੇ ਸਰਦਾਰ ਵੀ ਨੇ। ਤਾਂ ਇਸ ਵੀਡੀਓ ਨੂੰ ਕਰ ਦਿਓ ਹੁਣ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦੁਆਰ ਦੇ ਉੱਤੇ ਕੋਈ ਵੀ ਖਾਲੀ ਨਹੀਂ ਜਾਂਦਾ। ਖਾਲੀ ਆਉਂਦਾ ਜ਼ਰੂਰ ਹੈ, ਪਰ ਕਦੀ ਵਾਪਸ ਖਾਲੀ ਨਹੀਂ ਜਾਂਦਾ।